ਹਾਦਸਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਡੂੰਘੀ ਖੱਡ ਦੇ ਵਿੱਚ ਇੱਕ ਐਂਬੂਲੈਂਸ ਜਾ ਡਿੱਗੀ। ਜੀ ਹਾਂ, ਮਰੀਜ਼ ਲੈ ਕੇ ਇਹ ਐਂਬੂਲੈਂਸ ਜਾ ਰਹੀ ਸੀ, ਲੇਕਿਨ ਇਸੇ ਦੌਰਾਨ ਜੋ ਹੈ ਇਸ ਐਂਬੂਲੈਂਸ ਦੇ ਨਾਲ ਵੱਡਾ ਹਾਦਸਾ ਵਾਪਰ ਜਾਂਦਾ ਹੈ ਤੇ ਖੱਡ ਦੇ ਵਿੱਚ ਜੋ ਹੈ ਇਹ ਐਂਬੂਲੈਂਸ ਡਿੱਗ ਜਾਂਦੀ ਹੈ। ਦਰਅਸਲ ਹੁਸ਼ਿਆਰਪੁਰ ਦੇ ਵਿੱਚ ਚਿੰਤਪੁਰਨੀ ਰੋਡ ਤੇ ਜੋ ਹੈ ਇਹ ਪੂਰਾ ਹਾਦਸਾ ਵਾਪਰਿਆ ਹੈ। ਇੱਥੇ ਦੱਸਿਆ ਜਾ ਰਿਹਾ ਹੈ ਕਿ ਇਹ ਐਂਬੂਲੈਂਸ ਜੋ ਹੈ ਮਰੀਜ਼ ਨੂੰ ਲੈ ਕੇ ਜਲੰਧਰ ਆ ਰਹੀ ਸੀ, ਲੇਕਿਨ ਇਸੇ ਦੌਰਾਨ ਜੋ ਹੈ ਇਹ ਐਂਬੂਲੈਂਸ ਹਾਦਸਾਗ੍ਰਸਤ ਹੋ ਜਾਂਦੀ ਹੈ ਤੇ ਇਸ ਐਂਬੂਲੈਂਸ ਦੇ ਵਿੱਚ ਪੰਜ ਲੋਕ ਸਵਾਰ ਸੀਗੇ, ਲੇਕਿਨ ਇਹਨਾਂ ਦੇ ਵਿੱਚੋਂ ਤਿੰਨ ਦੀ ਹੁਣ ਮੌਤ ਹੋ ਚੁੱਕੀ ਹੈ, ਦੋ ਲੋਕ ਜ਼ਖਮੀ ਹੋ ਜਾਂਦੇ ਨੇ ਤੇ ਹੁਣ ਉਹ ਵੀ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ। ਤਾਂ ਬਹੁਤ ਹੀ ਭਿਆਨਕ ਇਹ ਹਾਦਸਾ ਵਾਪਰਿਆ ਹੈ ਹੁਸ਼ਿਆਰਪੁਰ ਦੇ ਵਿੱਚ। ਦੱਸ ਦਈਏ ਕਿ ਚਿੰਤਪੁਰਨੀ ਰੋਡ ਤੇ ਮੰਗੂਵਾਲ ਬਾਰਡਰ ਦੇ ਨੇੜੇ ਦੱਸਿਆ ਜਾ ਰਿਹਾ ਹੈ ਕਿ ਇਹ ਪੂਰਾ ਹਾਦਸਾ ਹੋਇਆ। ਦਰਅਸਲ ਇੱਥੇ ਜਾਣਕਾਰੀ ਮੁਤਾਬਿਕ ਤੁਹਾਨੂੰ ਦੱਸ ਦਈਏ ਕਿ ਭਾਰੀ ਮੀਂਹ ਜੋ ਹੈ ਲਗਾਤਾਰ ਪਹਾੜਾਂ ਦੇ ਵਿੱਚ ਪੈ ਰਿਹਾ ਹੈ ਤੇ ਇਸੇ ਕਰਕੇ ਭਾਰੀ ਮੀਂਹ ਪੈਣ ਕਾਰਨ ਜੋ ਹੈ ਇੱਥੇ ਸੜਕ ਇੱਕ ਪਾਸੇ ਤੋਂ ਧਸੀ ਹੋਈ ਸੀਗੀ ਤੇ ਸੜਕ ਦੇ ਧਸੇ ਹੋਣ ਕਰਕੇ ਜੋ ਹੈ ਇੱਥੇ ਐਂਬੂਲੈਂਸ ਆਪਣਾ ਸੰਤੁਲਨ ਗੁਆ ਬੈਠੀ ਤੇ ਜਿਸ ਕਰਕੇ ਇੱਕੋ ਦਮ ਇਹ ਐਂਬੂਲੈਂਸ ਜੋ ਹੈ ਬੈਰੀਕੇਡ ਤੋੜਦੇ ਹੋਏ ਖੱਡ ਦੇ ਵਿੱਚ ਜਾ ਡਿੱਗਦੀ ਹੈ। ਤਾਂ ਇੱਥੇ ਦੱਸ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਜੋ ਹੈ ਲੋਕਾਂ ਨੂੰ ਚੌਕਸ ਰਹਿਣ ਦੇ ਲਈ ਉੱਥੇ ਬੈਰੀਕੇਡਿੰਗ ਕੀਤੀ ਗਈ ਸੀ ਕਿ ਇੱਥੇ ਸੜਕ ਧਸੀ ਹੋਈ ਹੈ, ਲੇਕਿਨ ਐਂਬੂਲੈਂਸ ਜੋ ਹੈ ਉਹ ਬੇਕਾਬੂ ਹੋ ਜਾਂਦੀ ਹੈ ਤੇ ਬੈਰੀਕੇਡ ਤੋੜਦੇ ਹੋਏ ਡੂੰਘੀ ਖੱਡ ਦੇ ਵਿੱਚ ਜਾ ਡਿੱਗਦੀ ਹੈ, ਜਿਸ ਤੋਂ ਬਾਅਦ ਤਿੰਨ ਲੋਕਾਂ ਦੀ ਹੁਣ ਮੌਤ ਹੋ ਗਈ ਹੈ, ਦੋ ਲੋਕ ਜ਼ਖਮੀ ਦੱਸੇ ਜਾ ਰਹੇ ਨੇ ਜਿਨ੍ਹਾਂ ਦਾ ਇਲਾਜ ਚੱਲ ਰਿਹਾ ਹੈ। ਤਾਂ ਬੇਹੱਦ ਹੀ ਦੱਸ ਦਈਏ ਕਿ ਇਹ ਮੰਦਭਾਗੀ ਖਬਰ ਹੈ। ਐਂਬੂਲੈਂਸ ਜਿਸ ਦੇ ਵਿੱਚ ਡਰਾਈਵਰ ਵੀ ਸਵਾਰ ਸੀਗਾ ਤੇ ਉਸ ਦੇ ਨਾਲ ਚਾਰ ਹੋਰ ਜਾਣੇ ਸਵਾਰ ਸੀਗੇ, ਇਹ ਹੁਣ ਹਾਦਸਾਗ੍ਰਸਤ ਹੋ ਜਾਂਦੀ ਹੈ ਇਹਨਾਂ ਦੀ ਐਂਬੂਲੈਂਸ ਤੇ ਤਿੰਨ ਲੋਕਾਂ ਦੀ ਹੁਣ ਮੌਤ ਹੋ ਗਈ ਹੈ, ਦੋ ਜੋ ਹੈ ਉਹ ਜ਼ੇਰੇ ਇਲਾਜ ਨੇ ਹਸਪਤਾਲ ਦੇ ਵਿੱਚ, ਜਿਸ ਤੋਂ ਬਾਅਦ ਦੱਸ ਦਈਏ ਕਿ ਮੌਕੇ ਤੇ ਜੋ ਹੈ ਪੁਲਿਸ ਕਰਮੀ ਵੀ ਪਹੁੰਚਦੇ ਨੇ, ਪੁਲਿਸ ਦੀ ਟੀਮ ਪਹੁੰਚਦੀ ਹੈ, ਉਹਨਾਂ ਦੇ ਵੱਲੋਂ ਵੀ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ, ਸਥਿਤੀ ਦਾ ਜਾਇਜ਼ਾ ਲਿਆ ਜਾਂਦਾ ਹੈ, ਮਦਦ ਕੀਤੀ ਜਾਂਦੀ ਹੈ। ਜੋ ਬਾਕੀ ਦੋ ਲੋਕ ਸੀਗੇ ਤਾਂ ਉਹਨਾਂ ਨੂੰ ਤੁਰੰਤ ਹਸਪਤਾਲ ਪਹੁੰਚਾਇਆ ਜਾਂਦਾ ਹੈ। ਲੇਕਿਨ ਇਹ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਇਹ ਬਹੁਤ ਹੀ ਭਿਆਨਕ ਤਸਵੀਰਾਂ ਨੇ। ਤਾਂ ਭਾਰੀ ਮੀਂਹ ਕਾਰਨ ਤੁਸੀਂ ਵੇਖ ਸਕਦੇ ਹੋ ਕਿ ਇੱਕ ਹੋਰ ਜ਼ਬਰਦਸਤ ਹਾਦਸਾ ਜੋ ਹੈ ਉਹ ਵਾਪਰ ਗਿਆ ਹੈ। ਸੜਕ ਧਸੀ ਹੋਣ ਕਾਰਨ ਜੋ ਹੈ ਇਹ ਐਂਬੂਲੈਂਸ ਬੇਕਾਬੂ ਹੋ ਜਾਂਦੀ ਹੈ ਤੇ ਡੂੰਘੀ ਖੱਡ ਦੇ ਵਿੱਚ ਜਾ ਡਿੱਗਦੀ ਹੈ। ਤਾਂ ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਮੁਤਾਬਿਕ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹ ਐਂਬੂਲੈਂਸ ਜੋ ਹੈ ਹਿਮਾਚਲ ਤੋਂ ਨਿਕਲੀ ਸੀ ਤੇ ਹਿਮਾਚਲ ਤੋਂ ਜਲੰਧਰ ਆ ਰਹੀ ਸੀ, ਲੇਕਿਨ ਰਾਹ ਦੇ ਵਿੱਚ ਹੀ ਇਹ ਐਂਬੂਲੈਂਸ ਹਾਦਸਾਗ੍ਰਸਤ ਹੋ ਗਈ। ਇਸ ਮਗਰੋਂ ਹੁਣ ਦੱਸਦੇ ਕਿ ਕੀ ਕੁਝ ਬਿਆਨ ਜੋ ਹੈ ਸਾਹਮਣੇ ਆਏ ਨੇ ਲੋਕਾਂ ਦੇ ਤੇ ਪੁਲਿਸ ਕਰਮੀ ਦੇ, ਉਹ ਵੀ ਤੁਹਾਨੂੰ ਸੁਣਾਵਾਂਗੇ ਤੇ ਨਾਲ ਹੀ ਇਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਹੁਸ਼ਿਆਰਪੁਰ ਤੋਂ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਵੀ ਮੌਕੇ ਤੇ ਪੁੱਜਦੇ ਨੇ। ਉੱਥੇ ਜੋ ਹੈ ਉਹਨਾਂ ਦੇ ਵੱਲੋਂ ਵੀ ਸਥਿਤੀ ਦਾ ਜਾਇਜ਼ਾ ਲਿਆ ਜਾਂਦਾ ਹੈ ਹਸਪਤਾਲ ਦੇ ਵਿੱਚ ਪੁੱਜ ਕੇ ਕਿ ਕਿਹੜੇ ਲੋਕ ਜੋ ਹੈ ਜ਼ਖਮੀ ਹੋਏ ਨੇ। ਸੋ ਉਹਨਾਂ ਦੇ ਵੱਲੋਂ ਵੀ ਜੋ ਹੈ ਬਿਆਨ ਦਿੱਤੇ ਗਏ ਨੇ ਇਸ ਪੂਰੀ ਸਥਿਤੀ ਬਾਰੇ। ਸੋ ਕੀ ਕੁਝ ਕਿਹਾ ਗਿਆ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਕਮਲਜੀਤ ਸਿੰਘ ਜੀ।
ਕੀ ਹਾਦਸਾ ਹੋਇਆ ਇੱਥੇ?
3:30, 4 ਵਜੇ ਤਕਰੀਬਨ ਇੱਥੋਂ ਗੱਡੀ ਉੱਤੋਂ ਕਾਂਗੜੇ ਵੱਲੋਂ ਆਈ ਹਿਮਾਚਲ ਤੋਂ। ਜੀ। ਐਂਬੂਲੈਂਸ ਸੀਗੀ, ਪੰਜ ਬੰਦੇ ਸੀ ਵਿੱਚ। ਉਹ ਇੱਥੇ ਨਾਲੇ ਖੱਡ ਜਿਹੀ ਆ, ਨਾਲੇ ਪੈਂਦੀ ਲਾਗੇ ਨਾਲ, ਉਹਦੇ ਥੱਲੇ ਡਿੱਗ ਪਈ।
ਜੀ। ਜੋ ਮੀਂਹ ਦੇ ਕਾਰਨ ਇਹ ਖੱਡ ਮਤਲਬ ਬਹਿ ਗਈ ਹੋਈ ਹੈ ਇੱਕ ਸਾਈਡ। ਹਾਂਜੀ। ਤੇ ਬੈਰੀਕੇਡਿੰਗ ਵੀ ਕੀਤੀ ਹੋਈ ਹੈ, ਪਰ ਕੀ ਉਸ ਤੋਂ ਬਾਅਦ ਕੀ ਉਹਦੇ ਕਾਰਨ ਹੋਇਆ ਹੈ?
ਬੈਰੀਕੇਡ ਵੀ ਲਾਏ ਹੋਏ ਅਸੀਂ ਤਕਰੀਬਨ ਨਾਲ ਸਾਰੇ ਸਾਰੇ ਲਾਤੇ ਹੋਏ ਆ ਜੀ। ਬੈਰੀਕੇਡ। ਫਿਰ ਵੀ ਪਤਾ ਨਹੀਂ ਡਰਾਈਵਰ ਦੀ ਜਾਂ ਨੀਂਦ ਆ ਗਈ ਜਾਂ ਪਤਾ ਨਹੀਂ ਕੰਟਰੋਲ ਦੀ ਗੱਡੀ ਹੋਈ, ਥੱਲੇ ਸਿੱਧੀ ਜਾ ਵੜੀ।
ਟੋਟਲ ਕਿੰਨੀਆਂ ਮੌਤਾਂ ਹੋਈਆਂ?
ਤਿੰਨ ਬੰਦੇ ਮਰ ਗਏ ਜੀ।
ਜੀ।
ਹਾਦਸਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਡੂੰਘੀ ਖੱਡ ਦੇ ਵਿੱਚ ਇੱਕ ਐਂਬੂਲੈਂਸ ਜਾ ਡਿੱਗੀ। ਜੀ ਹਾਂ, ਮਰੀਜ਼ ਲੈ ਕੇ ਇਹ ਐਂਬੂਲੈਂਸ ਜਾ ਰਹੀ ਸੀ, ਲੇਕਿਨ ਇਸੇ ਦੌਰਾਨ ਜੋ ਹੈ ਇਸ ਐਂਬੂਲੈਂਸ ਦੇ ਨਾਲ ਵੱਡਾ ਹਾਦਸਾ ਵਾਪਰ ਜਾਂਦਾ ਹੈ ਤੇ ਖੱਡ ਦੇ ਵਿੱਚ ਜੋ ਹੈ ਇਹ ਐਂਬੂਲੈਂਸ ਡਿੱਗ ਜਾਂਦੀ ਹੈ। ਦਰਅਸਲ ਹੁਸ਼ਿਆਰਪੁਰ ਦੇ ਵਿੱਚ ਚਿੰਤਪੁਰਨੀ ਰੋਡ ਤੇ ਜੋ ਹੈ ਇਹ ਪੂਰਾ ਹਾਦਸਾ ਵਾਪਰਿਆ ਹੈ। ਇੱਥੇ ਦੱਸਿਆ ਜਾ ਰਿਹਾ ਹੈ ਕਿ ਇਹ ਐਂਬੂਲੈਂਸ ਜੋ ਹੈ ਮਰੀਜ਼ ਨੂੰ ਲੈ ਕੇ ਜਲੰਧਰ ਆ ਰਹੀ ਸੀ, ਲੇਕਿਨ ਇਸੇ ਦੌਰਾਨ ਜੋ ਹੈ ਇਹ ਐਂਬੂਲੈਂਸ ਹਾਦਸਾਗ੍ਰਸਤ ਹੋ ਜਾਂਦੀ ਹੈ ਤੇ ਇਸ ਐਂਬੂਲੈਂਸ ਦੇ ਵਿੱਚ ਪੰਜ ਲੋਕ ਸਵਾਰ ਸੀਗੇ, ਲੇਕਿਨ ਇਹਨਾਂ ਦੇ ਵਿੱਚੋਂ ਤਿੰਨ ਦੀ ਹੁਣ ਮੌਤ ਹੋ ਚੁੱਕੀ ਹੈ, ਦੋ ਲੋਕ ਜ਼ਖਮੀ ਹੋ ਜਾਂਦੇ ਨੇ ਤੇ ਹੁਣ ਉਹ ਵੀ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ। ਤਾਂ ਬਹੁਤ ਹੀ ਭਿਆਨਕ ਇਹ ਹਾਦਸਾ ਵਾਪਰਿਆ ਹੈ ਹੁਸ਼ਿਆਰਪੁਰ ਦੇ ਵਿੱਚ। ਦੱਸਦੇ ਕਿ ਚਿੰਤਪੁਰਨੀ ਰੋਡ ਤੇ ਮੰਗੂਵਾਲ ਬਾਰਡਰ ਦੇ ਨੇੜੇ ਦੱਸਿਆ ਜਾ ਰਿਹਾ ਹੈ ਕਿ ਇਹ ਪੂਰਾ ਹਾਦਸਾ ਹੋਇਆ। ਦਰਅਸਲ ਇੱਥੇ ਜਾਣਕਾਰੀ ਮੁਤਾਬਿਕ ਤੁਹਾਨੂੰ ਦੱਸਦੇ ਕਿ ਭਾਰੀ ਮੀਂਹ ਜੋ ਹੈ ਲਗਾਤਾਰ ਪਹਾੜਾਂ ਦੇ ਵਿੱਚ ਪੈ ਰਿਹਾ ਹੈ ਤੇ ਇਸੇ ਕਰਕੇ ਭਾਰੀ ਮੀਂਹ ਪੈਣ ਕਾਰਨ ਜੋ ਹੈ ਇੱਥੇ ਸੜਕ ਇੱਕ ਪਾਸੇ ਤੋਂ ਧਸੀ ਹੋਈ ਸੀਗੀ ਤੇ ਸੜਕ ਦੇ ਧਸੇ ਹੋਣ ਕਰਕੇ ਜੋ ਹੈ ਇੱਥੇ ਐਂਬੂਲੈਂਸ ਆਪਣਾ ਸੰਤੁਲਨ ਗੁਆ ਬੈਠੀ ਤੇ ਜਿਸ ਕਰਕੇ ਇੱਕੋ ਦਮ ਇਹ ਐਂਬੂਲੈਂਸ ਜੋ ਹੈ ਬੈਰੀਕੇਡ ਤੋੜਦੇ ਹੋਏ ਖੱਡ ਦੇ ਵਿੱਚ ਜਾ ਡਿੱਗਦੀ ਹੈ। ਤਾਂ ਇੱਥੇ ਦੱਸ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਜੋ ਹੈ ਲੋਕਾਂ ਨੂੰ ਚੌਕਸ ਰਹਿਣ ਦੇ ਲਈ ਉੱਥੇ ਬੈਰੀਕੇਡਿੰਗ ਕੀਤੀ ਗਈ ਸੀ ਕਿ ਇੱਥੇ ਸੜਕ ਧਸੀ ਹੋਈ ਹੈ, ਲੇਕਿਨ ਐਂਬੂਲੈਂਸ ਜੋ ਹੈ ਉਹ ਬੇਕਾਬੂ ਹੋ ਜਾਂਦੀ ਹੈ ਤੇ ਬੈਰੀਕੇਡ ਤੋੜਦੇ ਹੋਏ ਡੂੰਘੀ ਖੱਡ ਦੇ ਵਿੱਚ ਜਾ ਡਿੱਗਦੀ ਹੈ, ਜਿਸ ਤੋਂ ਬਾਅਦ ਤਿੰਨ ਲੋਕਾਂ ਦੀ ਹੁਣ ਮੌਤ ਹੋ ਗਈ ਹੈ। ਦੋ ਲੋਕ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦਾ ਇਲਾਜ ਚੱਲ ਰਿਹਾ ਹੈ। ਤਾਂ ਬੇਹੱਦ ਹੀ ਦੱਸ ਕਿ ਇਹ ਮੰਦਭਾਗੀ ਖਬਰ ਹੈ। ਐਂਬੂਲੈਂਸ ਜਿਸ ਦੇ ਵਿੱਚ ਡਰਾਈਵਰ ਵੀ ਸਵਾਰ ਸੀਗਾ ਤੇ ਉਸ ਦੇ ਨਾਲ ਚਾਰ ਹੋਰ ਜਾਣੇ ਸਵਾਰ ਸੀਗੇ, ਇਹ ਹੁਣ ਹਾਦਸਾਗ੍ਰਸਤ ਹੋ ਜਾਂਦੀ ਹੈ ਇਹਨਾਂ ਦੀ ਐਂਬੂਲੈਂਸ ਤੇ ਤਿੰਨ ਲੋਕਾਂ ਦੀ ਹੁਣ ਮੌਤ ਹੋ ਗਈ ਹੈ। ਦੋ ਜੋ ਹੈ ਉਹ ਜ਼ੇਰੇ ਇਲਾਜ ਨੇ ਹਸਪਤਾਲ ਦੇ ਵਿੱਚ, ਜਿਸ ਤੋਂ ਬਾਅਦ ਦੱਸ ਦਈਏ ਕਿ ਮੌਕੇ ਤੇ ਜੋ ਹੈ ਪੁਲਿਸ ਕਰਮੀ ਵੀ ਪਹੁੰਚਦੇ ਨੇ, ਪੁਲਿਸ ਦੀ ਟੀਮ ਪਹੁੰਚਦੀ ਹੈ, ਉਹਨਾਂ ਦੇ ਵੱਲੋਂ ਵੀ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ, ਸਥਿਤੀ ਦਾ ਜਾਇਜ਼ਾ ਲਿਆ ਜਾਂਦਾ ਹੈ, ਮਦਦ ਕੀਤੀ ਜਾਂਦੀ ਹੈ। ਜੋ ਬਾਕੀ ਦੋ ਲੋਕ ਸੀਗੇ ਤਾਂ ਉਹਨਾਂ ਨੂੰ ਤੁਰੰਤ ਹਸਪਤਾਲ ਪਹੁੰਚਾਇਆ ਜਾਂਦਾ ਹੈ। ਲੇਕਿਨ ਇਹ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਇਹ ਬਹੁਤ ਹੀ ਭਿਆਨਕ ਤਸਵੀਰਾਂ ਨੇ। ਤਾਂ ਭਾਰੀ ਮੀਂਹ ਕਾਰਨ ਤੁਸੀਂ ਵੇਖ ਸਕਦੇ ਹੋ ਕਿ ਇੱਕ ਹੋਰ ਜ਼ਬਰਦਸਤ ਹਾਦਸਾ ਜੋ ਹੈ ਉਹ ਵਾਪਰ ਗਿਆ ਹੈ। ਸੜਕ ਧਸੀ ਹੋਣ ਕਾਰਨ ਜੋ ਹੈ ਇਹ ਐਂਬੂਲੈਂਸ ਬੇਕਾਬੂ ਹੋ ਜਾਂਦੀ ਹੈ ਤੇ ਡੂੰਘੀ ਖੱਡ ਦੇ ਵਿੱਚ ਜਾ ਡਿੱਗਦੀ ਹੈ। ਤਾਂ ਜੋ ਜਾਣਕਾਰੀ ਸਾਹਮਣੇ ਆਈ ਹੈ ਉਸ ਮੁਤਾਬਿਕ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹ ਐਂਬੂਲੈਂਸ ਜੋ ਹੈ ਹਿਮਾਚਲ ਤੋਂ ਨਿਕਲੀ ਸੀ ਤੇ ਹਿਮਾਚਲ ਤੋਂ ਜਲੰਧਰ ਆ ਰਹੀ ਸੀ, ਲੇਕਿਨ ਰਾਹ ਦੇ ਵਿੱਚ ਹੀ ਇਹ ਐਂਬੂਲੈਂਸ ਹਾਦਸਾਗ੍ਰਸਤ ਹੋ ਗਈ। ਇਸ ਮਗਰੋਂ ਹੁਣ ਦੱਸ ਕਿ ਕੀ ਕੁਝ ਬਿਆਨ ਜੋ ਹੈ ਸਾਹਮਣੇ ਆਏ ਨੇ ਲੋਕਾਂ ਦੇ ਤੇ ਪੁਲਿਸ ਕਰਮੀ ਦੇ, ਉਹ ਵੀ ਤੁਹਾਨੂੰ ਸੁਣਾਵਾਂਗੇ ਤੇ ਨਾਲ ਹੀ ਇਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਹੁਸ਼ਿਆਰਪੁਰ ਤੋਂ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਵੀ ਮੌਕੇ ਤੇ ਪੁੱਜਦੇ ਨੇ। ਉੱਥੇ ਜੋ ਹੈ ਉਹਨਾਂ ਦੇ ਵੱਲੋਂ ਵੀ ਸਥਿਤੀ ਦਾ ਜਾਇਜ਼ਾ ਲਿਆ ਜਾਂਦਾ ਹੈ ਹਸਪਤਾਲ ਦੇ ਵਿੱਚ ਪੁੱਜ ਕੇ ਕਿ ਕਿਹੜੇ ਲੋਕ ਜੋ ਹੈ ਜ਼ਖਮੀ ਹੋਏ ਨੇ। ਸੋ ਉਹਨਾਂ ਦੇ ਵੱਲੋਂ ਵੀ ਜੋ ਹੈ ਬਿਆਨ ਦਿੱਤੇ ਗਏ ਨੇ ਇਸ ਪੂਰੀ ਸਥਿਤੀ ਬਾਰੇ। ਸੋ ਕੀ ਕੁਝ ਕਿਹਾ ਗਿਆ ਹੈ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਕਮਲਜੀਤ ਸਿੰਘ ਏਐਸਆਈ।
ਕੀ ਹਾਦਸਾ ਹੋਇਆ ਇੱਥੇ?
3:30, 4 ਵਜੇ ਤਕਰੀਬਨ ਇੱਥੋਂ ਗੱਡੀ ਉੱਤੋਂ ਕਾਂਗੜੇ ਵੱਲੋਂ ਆਈ ਹਿਮਾਚਲ ਤੋਂ। ਐਂਬੂਲੈਂਸ ਸੀਗੀ, ਪੰਜ ਬੰਦੇ ਸੀ ਵਿੱਚ। ਉਹ ਇੱਥੇ ਨਾਲੇ ਖੱਡ ਜਿਹੀ ਆ, ਨਾਲੇ ਪੈਂਦੀ ਲਾਗੇ ਨਾਲ, ਉਹਦੇ ਥੱਲੇ ਡਿੱਗ ਪਈ।
ਜੀ। ਜੋ ਮੀਂਹ ਦੇ ਕਾਰਨ ਇਹ ਖੱਡ ਮਤਲਬ ਬਹਿ ਗਈ ਹੋਈ ਹੈ ਇੱਕ ਸਾਈਡ, ਤੇ ਬੈਰੀਕੇਡਿੰਗ ਵੀ ਕੀਤੀ ਹੋਈ ਹੈ, ਪਰ ਕੀ ਉਸ ਤੋਂ ਬਾਅਦ ਕੀ ਉਹਦੇ ਕਾਰਨ ਹੋਇਆ ਇਹ?
ਬੈਰੀਕੇਡ ਵੀ ਲਾਏ ਵਾ ਅਸੀਂ ਤਕਰੀਬਨ ਨਾਲ ਸਾਰੇ ਸਾਰੇ ਲਾਤੇ ਵਾ ਬੈਰੀਕੇਡ। ਫਿਰ ਵੀ ਪਤਾ ਨਹੀਂ ਡਰਾਈਵਰ ਦੀ ਜਾਂ ਨੀਂਦ ਆ ਗਈ ਜਾਂ ਪਤਾ ਨਹੀਂ ਕੰਟਰੋਲ ਦੀ ਗੱਡੀ ਹੋਈ, ਥੱਲੇ ਸਿੱਧੀ ਜਾ ਵੜੀ।
ਟੋਟਲ ਕਿੰਨੀਆਂ ਮੌਤਾਂ ਹੋਈਆਂ?
ਤਿੰਨ ਬੰਦੇ ਮਰ ਗਏ ਜੀ।
ਜੀ।